ਲਓ ਜੀ, ਹੁਣ ਆਲੂਆਂ ਦਾ ਜਿਹੜਾ ਸੀਗਾ ਟਾਈਮ ਉਹ ਪੱਟਣ ਦਾ ਆ ਗਿਆ ਤੇ ਅੱਜ ਅਸੀਂ ਹੁਣ ਹੁਣ ਵੀਡੀਓ ਸਟਾਰਟ ਕਰੀਏ ਆਲੂਆਂ ਤੇ।
ਉਹ ਦਿਖਾ ਦੇ ਚਾਚਾ,
ਹੈਂ
ਉਹ ਦਿਖਾ ਦੇ।
ਕਿਹੜੇ ਉਹ? ਹੁਣ ਮੈਨੂੰ ਐਂ ਤਾਂ ਦੱਸਦੀ ਵੀ ਕੈ ਕੁ ਦਿਨਾਂ ਦੇ ਆ, ਹੁਣ ਮੈਨੂੰ ਤਾਂ ਇਹਦਾ ਪਤਾ ਨਹੀਂ ਹੈਗਾ।
ਪਚਾਨਵੇਂ।
ਖੜ ਜਾ ਲਵੇ ਜਾ ਕੇ, ਐਂ ਤਾਂ ਪਤਾ ਨਹੀਂ ਲੱਗਣਾ। ਹੁਣ ਬਈ ਦੇਖੋ ਆਲੂ ਹੈਗੇ ਆਹ ਆਲੂ ਆ, ਇਹ ਬੀ ਕਿਹੜਾ?
ਡਾਇਮੰਡ।
ਡਾਇਮੰਡ, ਆਹ ਡਾਇਮੰਡ।
ਡਾਇਮੰਡ।
ਤੇ ਬਾਕੀ ਬੇਲ ਦੀ ਤਿਆਰੀ ਆ ਹਨਾ ਵੱਢਣ ਦੀ।
ਹਾਂ
ਇਹ ਹੈਗਾ ਮਤਲਬ ਸਵਾ ਕਿੱਲਾ। ਉਹ ਕਿੰਨਾ ਗਾ ਹੈ?
ਹਾਂ, ਤਿੰਨ ਸਾਢੇ ਤਿੰਨ, ਤਿੰਨ ਸਾਢੇ ਤਿੰਨ, ਹਾਂ ਤਿੰਨ ਕਾ।
ਉਹ ਸਾਢੇ ਤਿੰਨ। ਇਹ ਡਾਇਮੰਡ ਦਾ ਬਾਈ ਬੀਜ ਆ। ਇਹ ਹੋ ਗਏ ਇੱਥੇ ਤਾਂ ਹੋ ਜਾ ਇੱਧਰ ਇੱਧਰ ਨੂੰ, ਫੇਰ ਹੀ ਮਾੜਾ ਜਿਹਾ ਹੋਊਗਾ ਪਤਾ ਲੱਗੂ। ਆ ਚੱਕੀ ਆਲੂ, ਇਹ ਪਚਾਨਵੇਂ ਦਿਨਾਂ ਦੇ।
ਹਾਂ,
ਇਹ ਬੇਲ ਇਹ ਵੱਢੀ ਜਾਂਦੀ ਆਪਣੀ
ਸੌ ਸੌ ਇੱਕ ਸੌ ਦਸ।
ਸੌ ਇੱਕ ਸੌ ਦਸ ਦਿਨਾਂ ਦੇ। ਜਿਹੜੇ ਉਹ ਉਧਰ ਲਾਏ ਵੇ ਨੇ ਪਹਿਲੇ ਪਾਸੇ ਜਿਹੜੇ ਉਹ ਨੇ ਉਹ,
ਹਾਂ ਹਾਂ, ਵੀ ਵੀ ਆ ਨਵਾਂ।
ਅੱਛਾ ਨਿਊ, ਅੱਛਾ ਠੀਕ ਆ, ਨਿਊ ਵੀ ਆ, ਠੀਕ ਆ। ਚਲ ਉਹ ਤਾਂ ਫਿਰ ਬੇਲ ਲੱਗ ਗਏ ਵੱਢਣ ਹਨਾ।
ਉਹ ਥੋੜੇ ਦਿਨਾਂ ਤੇ ਮੋਟਾ ਨਹੀਂ ਕਰਨਾ, ਉਹ ਮੋਟਾ ਨਹੀਂ ਕਰਨਾ।
ਉਹ ਮੋਟਾ ਨਹੀਂ ਕਰਨਾ, ਕੱਚਾ ਜਿਹਾ ਰੱਖਣਾ, ਜਾਣੀ ਕਿ ਛੋਟਾ ਸਾਈਜ਼ ਜਿਵੇਂ ਬੀ ਨੂੰ ਰੱਖਣਾ ਗਾ।
ਵੀ ਸਾਈਜ਼।
ਹੁਣ ਜੇ ਵੱਡਾ ਤਾਂ ਹੁਣ ਬੀ ਨੂੰ ਬਾਹਲਾ ਕੰਮ ਵੀ ਨਹੀਂ ਆਉਂਦਾ।
ਹਾਂ ਹਾਂ, ਲੋਟ ਨਹੀਂ ਆਉਣਾ।
ਹੁਣ ਇਹਨਾਂ 'ਚ ਸਾਈਜ਼ ਕਿਹੜਾ ਬੀ ਦਾ?
ਵੀਹ ਆ ਵਧੀਆ।
ਹੂੰ, ਆਹ ਬੀ ਦਾ ਸਾਈਜ਼ ਆ ਨਾ।
ਹੂੰ
ਆਹ ਬਈ ਬੀ ਦਾ ਸਾਈਜ਼ ਰੱਖਿਆ ਗਾ ਆਹ, ਉਸ ਹਿਸਾਬ ਨਾਲ ਹੀ ਪੱਟਣੇ ਆ ਵੀ। ਤੇ ਖਰਚਾ ਖਾਸਾ ਆ ਜਾਂਦਾ ਬਈ, ਸਪਰੇਅ ਵੀ ਆ ਜਾਂਦੀ ਆ, ਹੋ ਜਾਂਦੀ ਆ ਖਾਸੀ।
ਹੂੰ।
ਬਾਕੀ
ਇੱਕ ਆਲੂ ਥੱਲੇ ਆ ਤੇਰਾਂ ਚੌਦਾਂ ਵੀ, ਇੱਕ ਆਲੂ ਇੱਕ ਬੇਲ ਪੱਟੀ ਆ, ਜਾਣੀ ਇੱਕ ਆਲੂ ਪੱਟਿਆ।
ਹੈ। ਅੱਛਾ ਇੱਕ ਤੇ ਇੱਕ ਪੱਟਿਆ ਬੇਲ ਇੱਕ ਪੱਟੀ ਆ, ਕਿੰਨੇ ਆਲੂ?
ਹਾਂ, ਇੱਕ ਆਲੂ ਵੀ, ਇੱਕ ਵੀ ਆਲੂ ਸੀਗਾ ਮਤਲਬ ਉਹ ਪੱਟ ਲਿਆ।
ਹਾਂ ਹਾਂ ਹਾਂ,
ਤਿੰਨ ਚਾਰ ਮੂੰਹ ਫੁੱਟੇ ਪਏ ਸੀ, ਵੱਡਾ ਆਲੂ ਸੀਗਾ ਤੇ ਉਹਦੇ ਤੇਰਾਂ ਚੌਦਾਂ ਆਲੂ ਹੋ ਜਾਣੇ ਕਿ।
ਅੱਛਾ ਅੱਛਾ, ਤੇਰਾਂ ਚੌਦਾਂ ਆਲੂ ਆ ਵੀ ਜੇ ਇੱਕ ਬੇਲ ਆ ਗਈ।
ਹਾਂ, ਮੈਂ ਸੱਤ ਅੱਠ ਦੇ ਆਲੂ ਐਵਰੇਜ ਪਾ ਲਵੇ ਬਸ, ਕਿਸੇ ਦੇ ਘੱਟ ਵੱਧ।
ਅੱਛਾ ਅੱਛਾ ਠੀਕ ਆ, ਅੱਛਾ ਅੱਛਾ ਠੀਕ ਆ। ਇਹ ਬਈ ਹੋ ਗਏ ਪਚਾਨਵੇਂ ਦਿਨਾਂ ਦੇ ਤੇ ਇੱਕ ਸੌ ਇਹ ਦਸ ਦਿਨਾਂ ਤੇ ਆ ਜਿਹੜੀ ਬੇਲ ਵੱਢੀ ਜਾਣੀ ਆ। ਤੇ ਉਦੋਂ ਬਾਅਦ ਚ ਇਹ ਪੱਟਣ ਦਾ,
ਹਾਂ
ਪੱਟਣ ਮੰਨ ਲਓ ਵੀ ਦਸ ਕੁ ਦਿਨਾਂ ਬਾਅਦ ਪੱਟੇ ਜਾਣਗੇ ਫਿਰ ਫਿਰ ਦਸ ਕੁ ਦਿਨਾਂ ਬਾਅਦ ਪੱਟੇ ਜਾਣਗੇ।
ਹਾਂ ਹਾਂ, ਦਸ।
ਆਲੂ ਵਧੀਆ ਨੇ ਬਈ, ਇੱਕ ਹੀ ਇਹ ਕੀ ਕੋਰਾ ਨਹੀਂ ਪਿਆ ਤਾਂ ਕਰਕੇ ਥੋੜ੍ਹੀ ਜਿਹੀ ਹੈਗੀ ਆ ਬਚਤ।
ਕੋਰਾ ਨਹੀਂ ਪਿਆ। ਹੈਲੋ, ਮੈਂ ਖੇਤ ਸੀਗਾ,
ਆਲੂ ਬਹੁਤ ਵਧੀਆ ਨੇ ਤੇ ਖਰਚਾ ਤਾਂ ਬਈ ਆ ਜਾਂਦਾ ਖਾਸਾ।
ਮੈਂ ਤਾਂ ਆਉਂਦਾ ਹੂੰ, ਘਰੇ ਆਉਂਦਾ, ਜੇਲਰ ਕੋਲੇ ਆ ਗਿਆ,
ਦੇਖੋ ਸਪਰੇਹਾਂ ਆ ਜਾਂਦੀਆਂ ਨੇ ਹਨਾ। ਕੈ ਸਪਰੇਹਾਂ ਹੋ ਗਈਆਂ?
ਆਉਂਦਾ ਮੈਂ। ਸਪਰੇਆਂ ਦੀ ਤਾਂ ਕੋਈ ਗਿਣਤੀ ਹੋਈ ਨਹੀਂ,
ਚਾਰ ਤਾਂ ਹੋਈ ਗਈਆਂ, ਚਾਰ ਪੰਜ ਤਾਂ ਬਈ ਸਪਰੇਹਾਂ ਹੋ ਗਈਆਂ ਨਾ।
ਚਾਰ ਪੰਜ ਹੋ ਗਈਆਂ।
ਅਤੇ ਆਲੂ ਵਧੀਆ ਨੇ ਆਲੂ ਬਸ ਹੁਣ ਤੇ ਇੱਕ ਸੌ ਦਸ ਦਿਨਾਂ ਤੇ ਬੇਲ ਵੱਢੀ ਜਾਊ। ਉਦੋਂ ਬਾਅਦ 'ਚ ਜਦੋਂ ਮਾੜਾ ਜਿਹਾ ਸੁੱਕ ਗਿਆ ਥੱਲੇ ਆ, ਦਸ ਪੰਦਰਾਂ ਦਿਨਾਂ ਬਾਅਦ 'ਚ ਪੱਟੇ ਜਾਣਗੇ ਹਨਾ।
ਹਾਂ।
ਤੇ ਆਲੂ ਵਧੀਆ ਨੇ ਬਈ। ਬਸ ਇੰਨੀ ਕੁ ਵੀਡੀਓ ਹੀ ਸ਼ੇਅਰ ਕਰਨੀ ਸੀਗੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ।